ਕੀ ਗੱਲ ਵਾਹਿਗੁਰੂ ਜੀ?
ਮੈਂ ਜੀ ਗਰੀਬ ਕਿਸਾਨ ਬੰਦਾ ਵਾਂ। ਮੰਨ ਲਾ ਮੇਰੀ ਜ਼ਮੀਨ ਪਿੰਡ ਦੇ ਨਜ਼ਦੀਕ ਆ। ਮੇਰੀ ਵੱਡੇ ਜਦੋਂ ਮੀਂਹ ਪਏ ਆ, ਉਹਦੇ ਸਾਰੀ ਰੁੜ ਗਈ ਆ। ਪਾਣੀ ਇੱਧਰੋਂ ਸਾਰਾ ਟਾਂ ਕਰਤਾ, ਵੰਗਾਂ ਦੇ ਉੱਤੇ ਜ਼ਮੀਨ ਆ ਤੇ ਉਹ ਸਾਰੀ ਰੋੜ੍ਹ ਕੇ ਲੈ ਗਈ ਤੇ ਮੇਰੇ ਕੋਲ ਪਹੁੰਚ ਨਹੀਂ ਹੈਗੀ ਵੀ ਆਪ ਮਿਹਰਬਾਨੀ ਹੋਵੇ ਵੀ ਮੇਰੀ ਮਦਦ ਕਰਤੀ ਜਾਵੇ।
ਕੀ ਨਾਮ ਹੈ ਜੀ?
ਜਤਿੰਦਰ ਸਿੰਘ ਜੀ।
ਪਿੰਡ ਜੀ?
ਸਭਰਾ।
ਤੇ ਫੋਨ ਨੰਬਰ ਬੋਲਿਓ ਮਾੜਾ ਜਿਹਾ।
8725957584।
ਵਾਹਿਗੁਰੂ ਜੀ, ਇਹ ਗਰੀਬ ਕਿਸਾਨ ਜਿਸ ਦੀ ਅੱਧਾ ਕਿੱਲਾ ਪੈਲੀ, ਵੱਡੇ ਮੀਂਹ ਜਦੋਂ ਪਏ ਨੇ ਬਰਸਾਤਾਂ, ਉਦੋਂ ਸਭ ਰੋੜ੍ਹ ਕੇ ਲੈ ਗਈਆਂ ਵੰਗਾਂ ਦੇ ਉੱਤੇ ਆ ਸਭਰਾ ਲਹਿੰਦੇ ਪਾਸੇ। ਇਹ ਗਰੀਬ ਦੀ ਮਦਦ ਕੀਤੀ ਜਾਵੇ। ਬਹੁਤ ਦਾਨੀ ਸੱਜਣ ਬੈਠੇ ਨੇ। ਇਹ ਦਰਿਆ ਦੇ ਕੰਢੇ ਤੇ ਆ। ਸਿਰਫ ਅੱਧਾ ਕਿੱਲਾ ਜ਼ਮੀਨ ਆ ਗਰੀਬ ਕੋਲੇ। ਜੇ ਵੀਰ ਦੀ ਪੱਧਰੀ ਕੀਤੀ ਜਾਵੇ, ਕਰਾਈ ਜਾਵੇ ਤੇ ਕੋਈ 4 ਮਣ ਕਣਕ ਕੱਢ ਲੂਗਾ ਖਾਣ ਜੋਗੀ, ਨਹੀਂ ਤੇ ਖਾਣ ਜੋਗੀ ਕਣਕ ਤੋਂ ਵੀ ਰਹਿ ਜਾਊਗਾ। ਜ਼ਰੂਰ ਮਦਦ ਕੀਤੀ ਜਾਵੇ ਵਾਹਿਗੁਰੂ ਜੀ। ਦਾਨੀ ਸੱਜਣਾਂ ਨੂੰ ਤੇ ਕਿਸਾਨ ਯੂਨੀਅਨ ਨੂੰ ਬੇਨਤੀ ਕੀਤੀ ਜਾਂਦੀ ਏ ਵੀ ਇਹਦੀ ਮਦਦ ਜ਼ਰੂਰ ਕੀਤੀ ਜਾਵੇ। ਇਹ ਗਰੀਬ ਕਿਸਾਨ, ਸਿਰਫ ਅੱਧਾ ਕਿੱਲਾ ਜ਼ਮੀਨ ਇਸ ਕੋਲੇ, ਜੇ ਇਹ ਵੀ ਨਾ ਪੱਧਰੀ ਹੋਈ, ਇੰਨੇ ਜੋਗਾ ਨਹੀਂ ਹੈਗਾ ਇਹ, ਤੇ ਇਹਨੂੰ ਕਰਾ ਕੇ ਪੱਧਰੀ ਕਰਕੇ ਦਿੱਤੀ ਜਾਵੇ। ਬਹੁਤ ਦਾਨੀ ਸੱਜਣਾ ਧੰਨਵਾਦੀ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।